ਫਰੈਂਡਸ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬੀ ਦੀ ਵੀਡੀਓ, ਜਿਸ ਵਿੱਚ ਅਸੀਂ ਕਵਰ ਕਰਾਂਗੇ ਇਕਵੰਜਾ ਤੋਂ ਪਚਾਸੀ M C Qs। ਚਲੋ ਸਟਾਰਟ ਕਰਦੇ ਹਾਂ। ਫਰਸਟ M C Qs ਹੈ, ਕਿਸੇ ਭਾਸ਼ਾ ਵਿੱਚ ਕੰਮ ਕਰਦੇ ਨਿਯਮਾਂ ਨੂੰ ਸਮਝਣ ਲਈ ਕਿਸ ਦੀ ਵਿੱਦਿਆ ਜ਼ਰੂਰੀ ਹੈ? ਮਤਲਬ ਕਿ ਜੋ ਭਾਸ਼ਾ ਦੇ ਕੁਝ ਰੂਲ ਹੈ, ਭਾਸ਼ਾ ਦੇ ਜੋ ਰੂਲ ਹੈ, ਉਹਨਾਂ ਨੂੰ ਸਮਝਣ ਲਈ ਕੀ ਜ਼ਰੂਰੀ ਹੈ? ਉਹਨਾਂ ਨੂੰ ਸਮਝਣ ਲਈ ਕੀ ਜ਼ਰੂਰੀ ਹੈ? ਵਿਆਕਰਨ ਜ਼ਰੂਰੀ ਹੈ, ਮਤਲਬ ਕਿ ਗ੍ਰਾਮਰ ਦਾ ਹੋਣਾ ਜ਼ਰੂਰੀ ਹੈ। ਸੈਕਿੰਡ M C Qs ਹੈ, ਵਿਆਕਰਨ ਦੇ ਮੁੱਖ ਅੰਗ ਕਿੰਨੇ ਹਨ? ਯਾਦ ਰੱਖਣਾ ਬੱਚੇ, ਵਿਆਕਰਨ ਦੇ ਮੁੱਖ ਅੰਗ ਚਾਰ ਹੈ। ਕਿਹੜੇ ਹੈ? ਧੁਨੀ, ਸ਼ਬਦ, ਵਾਕ, ਅਰਥ। ਫਸਟ ਕੀ ਹੈ ਤੁਹਾਡਾ? ਧੁਨੀ, ਸ਼ਬਦ, ਵਾਕਬੋਧ ਅਤੇ ਅਰਥਬੋਧ। ਇਹ ਚਾਰੇ ਹੀ ਵਿਆਕਰਨ ਦੇ ਮੁੱਖ ਅੰਗ ਹੈ, ਮਤਲਬ ਕਿ ਚਾਰਾਂ ਨਾਲ ਮਿਲ ਕੇ ਹੀ ਇੱਕ ਵਿਆਕਰਨ ਬਣਦੀ ਹੈ। ਥਰਡ ਐਮਸੀਕਿਊਜ਼ ਵੱਲ ਮੂਵ ਕਰਾਂਗੇ। ਵਿਆਕਰਨ ਦੇ ਜਿਸ ਭਾਗ ਅਧੀਨ ਧੁਨੀਆਂ ਦਾ ਅਧਿਐਨ ਹੋਵੇ, ਧੁਨੀਆਂ ਮਤਲਬ ਆਵਾਜ਼ਾਂ। ਅਗਰ ਪੇਪਰ 'ਚ ਆਵਾਜ਼ਾਂ ਲਿਖਿਆ ਹੋਵੇ ਜਾਂ ਧੁਨੀਆਂ ਲਿਖਿਆ, ਮਤਲਬ ਇੱਕ ਹੀ ਹੈ। ਕਹਿੰਦੇ ਜਿਸ ਭਾਗ ਅਧੀਨ ਧੁਨੀਆਂ ਦਾ ਅਧਿਐਨ ਕੀਤਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਧੁਨੀ ਬੋਧ। ਮਤਲਬ ਕਿ ਜਿਹਦੇ ਨਾਲ ਆਵਾਜ਼ਾਂ ਦਾ ਅਧਿਐਨ ਕੀਤਾ ਜਾਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਧੁਨੀ ਬੋਧ ਕਿਹਾ ਜਾਂਦਾ ਹੈ। ਨੈਕਸਟ ਐਮਸੀਕਿਊ ਫੋਰਥ ਹੈ, ਵਿਆਕਰਨ ਦੇ ਜਿਸ ਭਾਗ ਅਧੀਨ ਸ਼ਬਦਾਂ ਦਾ, ਮਤਲਬ ਕਿ ਜੇ ਸ਼ਬਦਾਂ ਦਾ ਅਧਿਐਨ ਕੀਤਾ ਜਾਂਦਾ, ਉਹਨੂੰ ਕੀ ਕਿਹਾ ਜਾਂਦਾ? ਸ਼ਬਦ ਬੋਧ। ਜਿੱਥੇ ਧੁਨੀ ਹੋਏਗੀ, ਉਹ ਧੁਨੀ ਬੋਧ ਬਣ ਜਾਏਗਾ। ਜਿੱਥੇ ਸ਼ਬਦ ਹੋਏਗਾ, ਤੁਸੀਂ ਯਾਦ ਰੱਖਣਾ, ਕੀ ਬਣ ਜਾਣਾ ਹੈ? ਸ਼ਬਦ ਬੋਧ ਬਣ ਜਾਣਾ। ਉਸ ਤੋਂ ਬਾਅਦ ਹੈ, ਵਿਆਕਰਨ ਦੇ ਜਿਸ ਭਾਗ ਅਧੀਨ ਵਾਕਾਂ ਦਾ ਅਧਿਐਨ ਕੀਤਾ ਜਾਵੇ, ਪੂਰੀ ਇੱਕ ਵਾਕ ਲਿਖਿਆ, ਉਹਦਾ ਅਧਿਐਨ ਕੀਤਾ ਜਾਵੇ, ਕੀ ਬਣ ਜਾਏਗਾ? ਵਾਕਬੋਧ। ਠੀਕ ਹੈ ਬੱਚੇ। ਫੋਰਥ ਹੈ, ਵਿਆਕਰਨ ਦੇ ਜਿਸ ਭਾਗ ਅਧੀਨ ਸ਼ਬਦਾਂ ਅਤੇ ਵਾਕਾਂ ਦੋਨਾਂ ਦਾ, ਸ਼ਬਦ ਕੀ ਹੈ ਔਰ ਵਾਕ ਕੀ ਹੈ? ਮਤਲਬ ਕਿ ਸ਼ਬਦ ਮੈਂ ਲਿਖਿਆ ਕੱਕਾ, ਅੱਗੇ ਮੈਂ ਪੂਰਾ ਲਿਖਦਾ ਕਰ, ਇੱਕ ਇੱਕ ਵਾਕ ਬਣ ਗਿਆ। ਸ਼ਬਦ ਅਤੇ ਵਾਕਾਂ ਜੋ ਦੋਨਾਂ ਦਾ ਕੰਬਾਈਨ ਹੋ ਜੇ, ਜਦੋਂ ਦੋਨੋਂ ਹੀ ਕੰਬਾਈਨ ਹੋ ਜਾਵੇ, ਉਹ ਕੀ ਕਹਿਲਾਂਦਾ ਹੈ? ਅਰਥਬੋਧ ਕਹਿਲਾਂਦਾ ਹੈ। ਇਸ ਤਰ੍ਹਾਂ ਬੱਚੇ ਦੇਖਿਓ, ਵਿਆਕਰਨ ਦੇ ਮੁੱਖ ਚਾਰ ਭਾਗ ਹਨ ਜੋ ਅਸੀਂ ਪੜ੍ਹ ਕੇ ਆਏ ਹਾਂ: ਧੁਨੀ ਬੋਧ, ਅੱਖਰ ਬੋਧ, ਵਰਨ ਬੋਧ। ਯਾਦ ਰੱਖਣਾ ਬੱਚੇ, ਧੁਨੀ ਬੋਧ ਦੇ ਦੋ ਨਾਮ ਹੋਰ ਹੈ। ਧੁਨੀ ਬੋਧ ਇੱਕ ਨਾਮ ਕੀ? ਧੁਨੀ ਕੀ ਹੁੰਦੀ ਹੈ? ਜੋ ਅਸੀਂ ਮੂੰਹੋਂ ਆਵਾਜ਼ਾਂ ਕੱਢ ਰਹੇ ਹਾਂ, ਮਤਲਬ ਕਿ ਮੂੰਹੋਂ ਕੀ ਕੱਢ ਰਹੇ ਹਾਂ? ਅੱਖਰ ਕੱਢ ਰਹੇ ਹਾਂ। ਅੱਖਰ ਦਾ ਮਤਲਬ ਕੀ ਹੋ ਗਿਆ? ਵਰਨ। ਯਾਦ ਰੱਖਣਾ, ਧੁਨੀ ਦਾ ਮਤਲਬ ਕੀ ਹੈ? ਅੱਖਰ ਬੋਧ ਜਾਂ ਫਿਰ ਵਰਨ ਬੋਧ। ਸੈਕਿੰਡ ਹੈ ਸ਼ਬਦ ਬੋਧ, ਥਰਡ ਹੈ ਅਰਥ ਬੋਧ, ਫੋਰ ਹੈ ਵਾਕ ਬੋਧ। ਇਹਨਾਂ ਬਾਰੇ ਡਿਟੇਲ ਵਿੱਚ ਅਸੀਂ ਕਰ ਲਿਆ। ਅਗਰ ਤੁਸੀਂ ਇਹਨਾਂ ਬਾਰੇ ਡਿਟੇਲ ਵਿੱਚ ਪੜ੍ਹਨਾ, ਸਾਡੇ ਪ੍ਰੀਵੀਅਸ ਵੀਡੀਓ ਪਈ ਹੈ ਜਿਹਦੇ ਵਿੱਚ ਪ੍ਰੋਪਰਲੀ ਹੀ ਇਹਨਾਂ ਬਾਰੇ ਦੱਸਿਆ ਗਿਆ। ਨੈਕਸਟ ਮੂਵ ਕਰਨੇ ਆ, ਭਾਸ਼ਾ ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਭਾਸ਼ਾ ਬੋਲੀ ਕਿੰਨੇ ਪ੍ਰਕਾਰ? ਅਗਰ ਪੇਪਰ ਸਿੰਪਲ ਪੁੱਛੇਗਾ ਭਾਸ਼ਾ ਜਾਂ ਬੋਲੀ, ਯਾਦ ਰੱਖਣਾ ਭਾਸ਼ਾ ਔਰ ਬੋਲੀ ਸੇਮ ਚੀਜ਼ ਹੈ। ਠੀਕ ਹੈ, ਭਾਸ਼ਾ ਔਰ ਬੋਲੀ ਸੇਮ ਚੀਜ਼ ਹੈ। ਉਹ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਦੋ ਤਰ੍ਹਾਂ ਦੀ। ਅਗਰ ਪੇਪਰ 'ਚ ਪੁੱਛਿਆ ਜਾਵੇ ਭਾਸ਼ਾ ਬੋਲੀ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਤਾਂ ਆਨਸਰ ਹੋਣਾ ਚਾਹੀਦਾ ਦੋ ਤਰ੍ਹਾਂ ਦੀ। ਕਿਹੜੀ ਕਿਹੜੀ? ਆਮ ਬੋਲਚਾਲ ਦੀ ਭਾਸ਼ਾ ਤੇ ਲਿਖਤੀ ਭਾਸ਼ਾ। ਆਮ ਬੋਲਚਾਲ ਦੀ ਭਾਸ਼ਾ ਤੇ ਲਿਖਤੀ ਭਾਸ਼ਾ। ਆਮ ਬੋਲਚਾਲ ਦੀ ਭਾਸ਼ਾ ਕਿਹੜੀ ਹੁੰਦੀ ਹੈ? ਜੋ ਅਸੀਂ ਆਪਣੇ ਰੈਗੂਲਰ ਲਾਈਫ ਵਿੱਚ ਯੂਜ਼ ਕਰ ਰਹੇ ਹਾਂ, ਜੋ ਅਸੀਂ ਆਮ ਬੰਦਾ ਜਿਹੜੀ ਭਾਸ਼ਾ ਨੂੰ ਬੋਲ ਰਿਹਾ, ਜਿਹਦੇ ਵਿੱਚ ਕੋਈ ਵੀ ਰੂਲ, ਮਤਲਬ ਕੋਈ ਵੀ ਵਿਆਕਰਨ ਨਹੀਂ ਹੁੰਦੀ ਜ਼ਿਆਦਾ, ਕੋਈ ਵੀ ਗ੍ਰਾਮਰ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਲਿਖਤੀ ਭਾਸ਼ਾ ਕੀ ਹੁੰਦੀ ਹੈ? ਜਿਹਦੇ ਵਿੱਚ ਗ੍ਰਾਮਰ ਵੱਲ ਯੂਜ਼ ਕੀਤਾ ਜਾਂਦਾ ਹੈ। ਇਹ ਸੀਗੀ ਦੋ ਤਰ੍ਹਾਂ ਦੀ ਭਾਸ਼ਾ। ਕਿੰਨੇ ਤਰ੍ਹਾਂ ਦੀ ਹੈ? ਦੋ ਤਰ੍ਹਾਂ ਦੀ। ਇੰਨੀ ਕਿਸਮਾਂ ਕਿਹੜੀਆਂ? ਇੱਕ ਉਹ ਭਾਸ਼ਾ ਹੁੰਦੀ ਹੈ ਜਿਹੜੀ ਆਮ ਬੋਲੀ ਜਾਂਦੀ ਹੈ, ਦੂਜੀ ਕਿਹੜੀ ਹੁੰਦੀ ਹੈ? ਜਿਹੜੀ ਕਿ ਲਿਖਤੀ ਹੁੰਦੀ ਹੈ।
ਐਮਸੀਕਿਊਜ਼ ਅੱਠ ਹੈ, ਇੰਪੋਰਟੈਂਟ ਹੈ। ਗੁਪਤ ਜਾਂ ਸੰਕੇਤਕ ਭਾਸ਼ਾ ਦਾ ਕੋਈ ਨਾਮ ਹੈ। ਗੁਪਤ ਜਾਂ ਸੰਕੇਤਕ, ਸੰਕੇਤ ਵਾਲੀ ਭਾਸ਼ਾ, ਜਦੋਂ ਅਸੀਂ ਇਸ਼ਾਰਿਆਂ ਵਿੱਚ ਕਿਸੇ ਨਾਲ ਗੱਲਾਂ ਕਰਨੀ ਹੈ, ਉਸ ਭਾਸ਼ਾ ਨੂੰ ਲੰਡੇ ਭਾਸ਼ਾ ਵੀ ਕਿਹਾ ਜਾਂਦਾ ਹੈ। ਨਾਈਨਥ ਐਮਸੀਕਿਊਜ਼ ਹੈ, ਮਾਤ ਭਾਸ਼ਾ ਕੀ ਹੁੰਦੀ ਹੈ? ਮਾਤ ਭਾਸ਼ਾ ਮਤਲਬ ਬੱਚੇ ਸਾਡੀ ਹੋ ਗਈ ਮਦਰ ਟੰਗ। ਮਾਤ ਭਾਸ਼ਾ ਕੀ ਹੁੰਦੀ? ਮਦਰ ਟੰਗ ਹੁੰਦੀ ਹੈ, ਜੋ ਬੱਚਾ ਕਿੱਥੋਂ ਸਿੱਖਦਾ? ਆਪਣੇ ਮਾਂ ਪਿਓ ਤੋਂ ਜਾਂ ਆਪਣੇ ਘਰ ਪਰਿਵਾਰ ਜਾਂ ਆਲੇ ਦੁਆਲੇ ਤੋਂ ਸਹਿਜ ਰੂਪ ਵਿੱਚ ਸਿੱਖਦਾ। ਸਹਿਜ ਰੂਪ ਮਤਲਬ ਕਿ ਉਹ ਭਾਸ਼ਾ ਨੂੰ ਐਕਵਾਇਰ ਕਰਦਾ ਹੈ। ਉਹ ਭਾਸ਼ਾ ਨੂੰ ਕੀ ਕਰਦਾ ਹੈ? ਐਕਵਾਇਰ ਕਰਦਾ। ਕਰਦਾ ਕਿੱਥੋਂ ਹੈ? ਆਪਣੇ ਘਰ ਪਰਿਵਾਰ ਜਾਂ ਫਿਰ ਆਲੇ ਦੁਆਲੇ ਤੋਂ। ਐਮਸੀਕਿਊਜ਼ ਨੈਕਸਟ ਮੂਵ ਕਰਾਂਗੇ, ਰਾਸ਼ਟਰੀ ਭਾਸ਼ਾ। ਰਾਸ਼ਟਰੀ ਭਾਸ਼ਾ ਕੀ ਹੁੰਦੀ ਬੱਚੇ? ਜਿਸ ਭਾਸ਼ਾ ਨੂੰ ਕਿਸੇ ਦੇਸ਼ ਦੀ ਸਰਕਾਰ ਵਿੱਚ ਵਿਸ਼ੇਸ਼ ਦਰਜਾ ਪ੍ਰਾਪਤ ਹੋਵੇ। ਕਿਸੇ ਦੇਸ਼ ਦੀ ਸਰਕਾਰ ਵਿੱਚ ਜਿਹੜੀ ਭਾਸ਼ਾ ਨੂੰ ਵਿਸ਼ੇਸ਼ ਦਰਜਾ ਪ੍ਰਾਪਤ ਹੁੰਦਾ ਹੈ, ਉਹਨੂੰ ਅਸੀਂ ਕਹਿੰਦੇ ਹਾਂ ਰਾਸ਼ਟਰੀ ਭਾਸ਼ਾ। ਉਸ ਤੋਂ ਬਾਅਦ ਅੰਤਰਰਾਸ਼ਟਰੀ ਭਾਸ਼ਾ ਕਿਹੜੀ ਹੁੰਦੀ ਹੈ? ਜਿਹੜੀ ਭਾਸ਼ਾ ਵੱਖ-ਵੱਖ ਦੇਸ਼ਾਂ ਦੇ ਲੋਕਾਂ ਨੂੰ ਆਪਸ ਵਿੱਚ ਜੋੜਦੀ ਹੈ। ਮਤਲਬ ਕਿ ਸਾਡੀ ਅੰਤਰਰਾਸ਼ਟਰੀ ਭਾਸ਼ਾ ਕਿਹੜੀ ਹੈ? ਇੰਗਲਿਸ਼। ਆਊਟ ਆਫ ਇੰਡੀਆ ਵਾਲੇ ਇੰਗਲਿਸ਼ ਜਾਣਦੇ ਆ, ਇਸ ਕਰਕੇ ਜਿਹੜੀ ਇੰਗਲਿਸ਼ ਹੈ ਉਹ ਕਿਹੜੀ ਭਾਸ਼ਾ ਹੈ? ਅੰਤਰਰਾਸ਼ਟਰੀ ਭਾਸ਼ਾ ਹੈ, ਜਿਹੜੀ ਕਿ ਲੋਕਾਂ ਨੂੰ ਆਪਸ ਵਿੱਚ ਜੋੜਦੀ। ਕਿਹੜੇ ਲੋਕਾਂ ਨੂੰ? ਅਲੱਗ-ਅਲੱਗ ਦੇਸ਼ਾਂ ਦੇ ਲੋਕਾਂ ਨੂੰ ਆਪਸ ਵਿੱਚ ਜੋੜਦੀ ਹੈ। ਨੈਕਸਟ ਵਿੱਚ ਮੂਵ ਕਰਾਂਗੇ, ਟਕਸਾਲੀ ਭਾਸ਼ਾ। ਟਕਸਾਲੀ ਭਾਸ਼ਾ ਹੁੰਦੀ ਹੈ ਜਿਹਦੇ ਵਿੱਚ ਸਰਕਾਰੀ ਕੰਮ ਕੀਤੇ ਜਾਂਦੇ ਆ, ਜਿਸ ਦੀ ਵਰਤੋਂ ਸਰਕਾਰੀ ਦਫ਼ਤਰ ਵਿੱਚ, ਸਰਕਾਰੀ ਦਫ਼ਤਰਾਂ ਵਿੱਚ, ਸਿੱਖਿਆ ਦੇ ਖੇਤਰ ਵਿੱਚ, ਰੇਡੀਓ, ਅਖਬਾਰਾਂ, ਟੀਵੀ। ਮਤਲਬ ਕਿ ਸਰਕਾਰੀ ਕੰਮਾਂ ਵਾਸਤੇ ਜਿਹੜੀ ਭਾਸ਼ਾ ਯੂਜ਼ ਕੀਤੀ ਜਾਂਦੀ ਹੈ, ਉਹ ਹੁੰਦੀ ਟਕਸਾਲੀ ਭਾਸ਼ਾ। ਜਿਵੇਂ ਕਿ ਸਰਕਾਰੀ ਖੇਤਰ ਵਿੱਚ, ਸਿੱਖਿਆ ਦੇ ਖੇਤਰ ਵਿੱਚ ਕੀਤੀ ਜਾਂਦੀ ਹੈ, ਰੇਡੀਓ ਜਿਹੜੀ ਭਾਸ਼ਾ ਬੋਲੀ ਜਾਂਦੀ ਹੈ, ਅਖਬਾਰਾਂ 'ਚ ਬੋਲੀ ਜਾਂਦੀ, ਟੀਵੀ 'ਚ ਬੋਲੀ ਜਾਂਦੀ ਹੈ, ਉਹ ਹੁੰਦੀ ਟਕਸਾਲੀ ਭਾਸ਼ਾ। ਹਰ ਇੱਕ ਦੀ ਆਪਣੀ ਆਪਣੀ ਭਾਸ਼ਾ ਹੁੰਦੀ ਹੈ, ਪਰ ਜਿਹੜੀ ਟਕਸਾਲੀ ਭਾਸ਼ਾ ਹੁੰਦੀ ਹੈ ਉਹ ਸਭ ਦੀ ਹੀ ਕਿਹੜੀ ਭਾਸ਼ਾ ਹੁੰਦੀ ਹੈ? ਕਾਮਨ ਭਾਸ਼ਾ ਹੁੰਦੀ ਹੈ, ਠੀਕ ਹੈ। ਟਕਸਾਲੀ ਭਾਸ਼ਾ ਸਭ ਦੀ ਕਾਮਨ ਹੁੰਦੀ ਹੈ, ਜਿਹੜੀ ਕਿ ਸਾਰਿਆਂ ਨੂੰ ਕੀ ਆ ਜਾਂਦੀ ਬੱਚੇ? ਸਮਝ ਆ ਜਾਂਦੀ ਹੈ। ਉਸ ਤੋਂ ਬਾਅਦ ਹੈ ਸਾਹਿਤਕ ਭਾਸ਼ਾ ਕੀ ਹੁੰਦੀ ਹੈ? ਜਿਹੜੀਆਂ ਕਿ ਦੋਨਾਂ ਨੂੰ ਮਿਲ- ਮਿਲਦੀਆਂ ਹੋਣ, ਟਕਸਾਲੀ ਅਤੇ ਆਮ ਬੋਲਚਾਲ ਦੀ ਸ਼ਬਦਾਵਲੀ ਦੇ ਦੋਵੇਂ ਰੂਪ ਰਲਦੇ ਹਨ, ਜਦੋਂ ਅਸੀਂ ਕੀ ਕਹਿੰਦੇ ਉਹਨੂੰ ਸਾਹਿਤਕ ਭਾਸ਼ਾ ਵੀ ਕਹਿੰਦੇ ਹਾਂ। ਉਸ ਤੋਂ ਬਾਅਦ ਆ ਗਿਆ ਐਮਸੀਕਿਊ ਪੰਦਰਾਂ ਹੈ, ਉਪਭਾਸ਼ਾ ਉਪਬੋਲੀ ਕੀ ਹੁੰਦੀ ਹੈ? ਉਪਭਾਸ਼ਾ ਤੇ ਉਪਬੋਲੀ ਕੀ ਹੁੰਦੀ ਹੈ? ਉਪਭਾਸ਼ਾ ਕਿਸੇ ਇੱਕ ਵਿਸ਼ਾਲ ਖੇਤਰ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਦਾ ਖੇਤਰੀ ਜਾਂ ਇਲਾਕੀ ਰੂਪ ਹੈ। ਇਹ ਕਿੱਥੇ ਬੋਲੀ ਜਾਂਦੀ ਹੈ? ਇੱਕ ਵਿਸ਼ਾਲ ਖੇਤਰ 'ਚ। ਪੇਪਰ ਚ ਆ ਜਾਏਗਾ ਕਿ ਜਿਹੜੀ ਉਪਭਾਸ਼ਾ ਹੈ, ਜੋ ਉਪਭਾਸ਼ਾ ਹੈ, ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ? ਛੋਟੇ, ਵੱਡੇ ਜਾਂ ਐਵਰੇਜ? ਯਾਦ ਰੱਖਣਾ, ਵਿਸ਼ਾਲ ਖੇਤਰ 'ਚ। ਉਪਭਾਸ਼ਾ ਨੂੰ ਅੱਗੇ ਡਿਵਾਈਡ ਕੀਤਾ ਜਾਂਦਾ ਉਹਦੀ ਭਾਸ਼ਾ ਦੇ ਅਕੋਰਡਿੰਗ, ਠੀਕ ਹੈ ਬੱਚੇ। ਉਸ ਤੋਂ ਬਾਅਦ ਦੇਖੋ, ਕੁਝ ਲੈਂਗੁਏਜ ਦੀ ਗੱਲ ਕਰਨੀ ਆ। ਕਿੱਥੇ ਜਾਣ ਡਿਆ ਇਹ ਲੈਂਗੁਏਜ ਪਿੱਛੇ ਕੀ ਆ ਕਿ ਇਹ ਜਦੋਂ ਵੀ ਇਹ ਇਹ ਵਾਲੇ ਵਰਡ ਆਉਂਦੇ, ਕਿੱਥੇ ਜਾਣ ਡਿਆ ਇਹ, ਕੀ ਕਰ ਰਿਹਾ ਇਹ, ਕੀ ਖਾ ਰਿਹਾ ਇਹ, ਉਹ ਭਾਸ਼ਾ ਕਿਹੜੇ ਇਲਾਕੇ ਦੀ ਭਾਸ਼ਾ ਹੈ? ਉਹ ਭਾਸ਼ਾ ਹੈ ਮਾਝੀ ਇਲਾਕੇ ਦੀ। ਉਪਭਾਸ਼ਾ ਕੀ ਹੁੰਦੀ ਹੈ? ਜਿਹੜੀ ਪੂਰੇ ਖੇਤਰ 'ਚ ਬੋਲੀ ਜਾਂਦੀ। ਸਮਝੋ ਜਿੱਦਾਂ ਪੰਜਾਬੀ ਪੂਰੇ ਖੇਤਰ 'ਚ ਬੋਲੀ ਜਾਂਦੀ ਹੈ। ਪੰਜਾਬੀ ਨੂੰ ਅੱਗੇ ਡਿਵਾਈਡ ਕਿਹ 'ਚ ਕੀਤਾ? ਮਾਝੀ, ਦੁਆਬੀ, ਇਹਨਾਂ ਵਿੱਚ ਕੀਤਾ ਹੈ। ਇਸ ਲਈ ਯਾਦ ਰੱਖਣਾ, ਜਿਹਦੇ ਪਿੱਛੇ ਏ ਵਾਲੇ ਵਰਡ ਹੋਣਗੇ ਉਹ ਕਿਹੜੀ ਭਾਸ਼ਾ ਹੋਵੇਗੀ? ਮਾਝੀ ਭਾਸ਼ਾ ਹੋਵੇਗੀ। ਉਸ ਤੋਂ ਬਾਅਦ ਤੀਵੀਂ। ਤੀਵੀਂ ਕਿਹਨੂੰ ਕਿਹਾ ਗਿਆ? ਤੀਵੀਂ ਨੂੰ।
ਤੀਵੀਂ, ਅਮਾਂਗਾ, ਮੋਰੇ, ਝਾਨੂੰ, ਆਪਾਂ, ਆਪਾਂ ਨਹੀਂ ਆਣਾ, ਆਪਾਂ ਇਦਾਂ ਕਰਨਾ। ਇਹ ਭਾਸ਼ਾ ਕਿੱਥੇ ਬੋਲੀ ਜਾਂਦੀ ਹੈ? ਇਹ ਹੁੰਦੀ ਮਲਵਈ ਭਾਸ਼ਾ, ਠੀਕ ਹੈ। ਇਹ ਕਿਹੜੀ ਭਾਸ਼ਾ ਹੁੰਦੀ ਬੱਚੇ? ਇਹ ਹੁੰਦੀ ਹੈ ਮਲਵਈ ਭਾਸ਼ਾ। ਉਸ ਤੋਂ ਬਾਅਦ ਅਗਲੀ ਭਾਸ਼ਾ ਹੈ ਵਿੱਚ ਮਾਂ, ਖਾਸ ਮਾਂ, ਮਾਂ ਮਾਂ, ਜਿਹਦੇ ਪਿੱਛੇ ਮਾਂ ਮਾਂ ਲੱਗੇ, ਖਿਸਮਾ, ਬਾਰੇ, ਵੀ, ਇੱਥੇ, ਇਹਾਂ, ਇਹਾਂ ਨਹੀਂ ਕਰਨਾ, ਉਹਾਂ ਨਹੀਂ ਕਰਨਾ। ਇੱਕ ਭਾਸ਼ਾ ਕਿਹੜੀ ਹੁੰਦੀ ਹੈ? ਪੁਆਧੀ ਭਾਸ਼ਾ ਹੁੰਦੀ ਹੈ, ਜਿਹਨਾਂ ਪਿੱਛੇ ਇਹ ਵਾਲੇ ਵਰਡ ਲੱਗੇ ਹੁੰਦੇ ਹਨ। ਉਸ ਤੋਂ ਬਾਅਦ ਹੈ ਜੰਮੂ ਅਤੇ ਕਾਂਗੜਾ। ਤੁਹਾਨੂੰ ਪਤਾ ਜੰਮੂ ਔਰ ਕਾਂਗੜਾ ਕਿੱਥੇ ਪੈਂਦਾ ਹੈ? ਇਹ ਇਲਾਕਾ ਕਿਹੜਾ ਹੈ? ਹਿਮਾਚਲ ਦਾ ਹੈ। ਔਰ ਹਿਮਾਚਲ ਵਿੱਚ ਕੀ ਬੋਲੀ ਜਾਂਦੀ? ਡੋਗਰੀ ਭਾਸ਼ਾ ਬੋਲੀ ਜਾਂਦੀ ਹੈ। ਉਸ ਤੋਂ ਬਾਅਦ ਹੈ ਰਾਵਲਪਿੰਡੀ ਅਤੇ ਜਿਹਲਮ, ਇਹ ਦੋ ਪਹਾੜੀ ਖੇਤਰਾਂ ਵਿੱਚ ਕਿਹੜੀ ਭਾਸ਼ਾ ਹੁੰਦੀ ਹੈ? ਪੋਠੋਹਾਰੀ। ਭਾਸ਼ਾ ਦੇ ਆਧਾਰ ਉੱਤੇ ਪੰਜਾਬ ਦੀ ਵੰਡ ਕਦੋਂ ਹੋਈ? ਜਦੋਂ ਭਾਸ਼ਾ ਦੇ ਆਧਾਰ ਤੇ ਪੰਜਾਬ ਨੂੰ ਵੰਡਿਆ ਗਿਆ ਸੀਗਾ, ਉਹ ਡੇਟ ਸੀਗੀ ਬੱਚੇ ਇੱਕ ਨਵੰਬਰ ਉੱਨੀ ਸੌ ਛਿਆਸਠ, ਇੱਕ ਨਵੰਬਰ ਉੱਨੀ ਸੌ ਛਿਆਸਠ ਨੂੰ ਪੰਜਾਬ ਦੀ ਵੰਡ ਚ ਵੰਡ ਦੇ ਆਧਾਰ ਤੇ ਕਿਹਨੂੰ ਵੰਡਿਆ ਗਿਆ ਸੀਗਾ? ਭਾਸ਼ਾ ਨੂੰ ਵੰਡਿਆ ਗਿਆ ਸੀਗਾ। ਪੰਜਾਬੀ ਕਿਸ ਰਾਜ ਦੀ ਭਾਸ਼ਾ ਹੈ? ਤੁਹਾਨੂੰ ਪਤਾ ਪੰਜਾਬੀ ਕਿਸ ਰਾਜ ਦੀ ਭਾਸ਼ਾ ਹੈ? ਪੰਜਾਬ ਦੀ। ਪੰਜਾਬੀ ਕਿੱਥੇ ਦੂਜੀ ਭਾਸ਼ਾ ਵਜੋਂ ਵਰਤੀ ਜਾਂਦੀ ਹੈ? ਹਰਿਆਣਾ। ਹਰਿਆਣੇ ਵਿੱਚ ਪੰਜਾਬੀ ਜਿਹੜੀ ਭਾਸ਼ਾ ਹੈ ਉਹ ਕਿੱਦਾਂ ਵਰਤੀ ਜਾਂਦੀ ਹੈ? ਦੂਜੀ ਭਾਸ਼ਾ ਦੇ ਰੂਪ ਵਿੱਚ ਵਰਤੀ ਜਾਂਦੀ ਹੈ। ਪੰਜਾਬੀ ਭਾਸ਼ਾ ਦੀ ਕਿਹੜੀ ਧੁਨੀਆਂ ਵਿਸ਼ੇਸ਼ ਹਨ ਜੋ ਹੋਰਾਂ ਭਾਸ਼ਾ ਵਿੱਚ ਬਹੁਤ ਘੱਟ ਮਿਲਦੀਆਂ ਮਿਲਦੀਆਂ ਹੈਗੀਆਂ ਪਰ ਬੜੀਆਂ ਘੱਟ ਮਿਲਦੀਆਂ। ਇਹ ਬੱਚੇ ਤਿੰਨ, ਚਾਰ, ਪੰਜ, ਛੇ, ਇਹ ਛੇ ਧੁਨੀਆਂ ਐਸੀਆਂ ਹਨ ਜਿਹੜੀਆਂ ਕਿ ਪੰਜਾਬੀ ਭਾਸ਼ਾ ਵਿੱਚ ਹੀ ਜ਼ਿਆਦਾ ਦੇਖਣ ਨੂੰ ਮਿਲਦੀਆਂ, ਹੋਰ ਭਾਸ਼ਾ 'ਚ ਦੇਖਣ ਨੂੰ ਨਹੀਂ ਮਿਲਦੀ। ਮਤਲਬ ਕਿ ਇਹਦੇ ਜਿਹੜੇ ਸਾਊਂਡ ਹੈ ਨਾ, ਧੁਨੀਆਂ, ਮਤਲਬ ਕਿ ਇਹਦੇ ਜਿਹੜੇ ਸਾਊਂਡ ਹੈ ਉਹ ਜ਼ਿਆਦਾਤਰ ਪੰਜਾਬੀ ਭਾਸ਼ਾ ਵਿੱਚ ਹੀ ਦੇਖਣ ਨੂੰ ਮਿਲਦੇ ਨੇ। ਪੱਚੀ ਵੱਲ ਮੂਵ ਕਰੀਏ। ਵਰਨ ਜਾਂ ਅੱਖਰ ਕਿਸ ਨੂੰ ਆਖਦੇ ਹਨ? ਵਰਨ ਜਾਂ ਅੱਖਰ ਭਾਸ਼ਾ ਦਾ ਉਚਾਰਨ ਕਰਨ ਸਮੇਂ ਸੰਘ ਵਿੱਚੋਂ ਨਿਕਲਣ ਵਾਲੀ ਧੁਨੀਆਂ, ਜੋ ਧੁਨੀਆਂ ਆਵਾਜ਼ਾਂ ਨਿਕਲਦੀ ਸਾਡੇ ਸੰਘ ਵਿੱਚੋਂ, ਉਹਨਾਂ ਨੂੰ ਲਿਖ ਕੇ, ਇਹ ਵਰਡ ਦੇਖੋ, ਲਿਖ ਕੇ, ਅਗਰ ਉਹਨਾਂ ਸਿੰਪਲ ਲਿਖਿਆ ਹੁੰਦਾ ਭਾਸ਼ਾ ਦੇ ਉਚਾਰਨ ਸਮੇਂ ਮੂੰਹ ਵਿੱਚੋਂ ਨਿਕਲਣ ਵਾਲੀਆਂ ਆਵਾਜ਼ਾਂ, ਉਹ ਧੁਨੀਆਂ ਹੁੰਦੀਆਂ। ਬਟ ਜਦੋਂ ਬੱਚੇ ਅਸੀਂ ਧੁਨੀਆਂ ਨੂੰ ਇੱਕ ਲਿਖਤੀ ਰੂਪ ਦੇ ਦਿੰਦੇ ਹਾਂ, ਧੁਨੀਆਂ ਨੂੰ ਲਿਖ ਕੇ ਲਿਖ ਦਿੰਦੇ ਹਾਂ ਨਾ, ਉਹ ਸਾਡਾ ਕੀ ਬਣ ਜਾਂਦਾ? ਵਰਨ ਬਣ ਜਾਂਦਾ, ਠੀਕ ਹੈ। ਫੋਰ ਐਗਜ਼ਾਮਪਲ ਦੇਖੋ, ਅਗਰ ਮੈਂ ਬੋਲਾਂ ਆਹਾ, ਇਹ ਮੈਂ ਕੀ ਕੀਤਾ? ਧੁਨੀ ਮੂੰਹੋਂ ਬੋਲੀ, ਇਹ ਮੈਂ ਮੂੰਹੋਂ ਇੱਕ ਪ੍ਰੋਨਾਂਸ ਕੀਤਾ ਵਰਡ ਐੜਾ, ਐੜੇ ਨੂੰ ਮੈਂ ਲਿਖਤਾ, ਇਹ ਕੀ ਬਣ ਗਿਆ? ਵਰਨ ਬਣ ਗਿਆ। ਅਗਰ ਐਗਜ਼ਾਮ ਵਿੱਚ ਸਿੰਪਲ ਇਹ ਵਾਲੀ ਵਰਡਿੰਗ ਹੁੰਦੀ ਨਾ, ਭਾਸ਼ਾ ਦਾ ਉਚਾਰਨ ਕਰਨ ਸਮੇਂ ਸੰਘ ਵਿੱਚੋਂ ਨਿਕਲਣ ਵਾਲੇ ਵਾਲੀਆਂ ਆਵਾਜ਼ਾਂ ਨੂੰ ਕੀ ਕਿਹਾ ਜਾਂਦਾ? ਉਹ ਹੁੰਦੀ ਧੁਨੀਆਂ ਜਿਹੜੀ ਸੰਘ ਵਿੱਚੋਂ ਨਿਕਲਦੀਆਂ। ਅਗਰ ਇਹਨਾਂ ਨੂੰ ਲਿਖਤੀ ਰੂਪ ਦੇ ਦਿੱਤਾ, ਉਹ ਕੀ ਬਣ ਜਾਂਦਾ? ਉਹ ਕਿਹ 'ਚ ਕਨਵਰਟ ਹੋ ਜਾਂਦੀਆਂ? ਵਰਨ 'ਚ। ਛੱਬੀ ਹੈ, ਇਹਨੂੰ ਸਹੀ ਕਰ ਲਓ ਤੇ ਲਿਪੀ ਆਣਾ ਬੱਚੇ। ਲਿਪੀ ਕਿਸ ਨੂੰ ਕਿਹਾ ਜਾਂਦਾ ਹੈ? ਭਾਸ਼ਾ ਦੀ ਧੁਨੀਆਂ ਨੂੰ ਲਿਖ ਕੇ ਪ੍ਰਗਟ ਕਰਨ ਲਈ ਜਿਹੜੇ ਚਿੰਨ੍ਹ, ਉਹ ਤੁਸੀਂ ਯਾਦ ਰੱਖਣਾ। ਦੇਖੋ ਪੱਚੀ ਵੀ ਸੇਮ ਸੀਗਾ, ਪੱਚੀ 'ਚ ਕੀ ਅੰਤਰ ਹੈ ਕਿ ਲਿਖ ਕੇ ਪ੍ਰਗਟ ਕਰ ਰਹੇ ਹੈ, ਠੀਕ ਹੈ, ਔਰ ਛੱਬੀ 'ਚ ਕੀ ਅੰਤਰ ਹੈ? ਇਹਦੇ 'ਚ ਚਿੰਨ੍ਹ, ਇਹ 'ਚ ਕੁਝ ਸਾਈਨ ਯੂਜ਼ ਕਰ ਰਹੇ ਹੈ, ਠੀਕ ਹੈ। ਬਸ ਯਾਦ ਰੱਖਣਾ, ਲਿਪੀ ਹੋਏਗੀ, ਅਗਰ ਲਿਪੀ ਹੋਵੇਗੀ ਉਹ ਕੀ ਆਣਗੇ, ਉਹਦੇ ਨਾਲ ਕੀ ਆਣਗੇ? ਲਿਖ ਕੇ ਚਿੰਨ੍ਹਾਂ ਦੇ ਰੂਪ 'ਚ ਕਰਨੇ, ਉਹ ਲਿਪੀ ਹੁੰਦੀ ਹੈ। ਉਸ ਤੋਂ ਬਾਅਦ ਸਤਾਈ ਹੈ ਵਰਣਮਾਲਾ। ਪੰਜਾਬੀ ਦੀ ਲਿਪੀ ਦੇ ਚਿੰਨ੍ਹਾਂ ਨੂੰ ਜਦੋਂ ਨਿਸ਼ਚਿਤ ਤਰਤੀਬਵਾਰ ਰੂਪ ਵਿੱਚ ਲਿਖਿਆ ਜਾਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਰਣਮਾਲਾ। ਜਿਵੇਂ ਊੜਾ, ਐੜਾ, ਈੜੀ, ਸੱਸਾ, ਆਹਾ। ਇਹਨੂੰ ਇੱਕ ਨਿਸ਼ਚਿਤ ਲਾਈਨ 'ਚ ਲਿਖ ਰਹੇ ਹਾਂ। ਇਹਨੂੰ ਅਸੀਂ ਕੀ ਕਰ ਰਹੇ ਹਾਂ? ਇੱਕ ਲਾਈਨ 'ਚ ਲਿਖ ਰਹੇ ਹਾਂ। ਉਹ ਕੀ ਬਣ ਜਾਂਦੀ ਹੈ? ਵਰਣਮਾਲਾ ਬਣ ਜਾਂਦੀ ਹੈ। ਹਾਂ, ਠੀਕ ਹੈ, ਜਿਹਦਾ ਪੰਜਾਬੀ ਦੀ ਵਰਣਮਾਲਾ ਹੈ। ਪੰਜਾਬੀ ਵਿੱਚ ਸਵਰ ਕਿੰਨੇ ਹਨ? ਧਿਆਨ ਨਾਲ ਦੇਖਿਓ, ਹਰ ਬੱਚਾ ਕਨਫਿਊਜ਼ ਹੁੰਦਾ ਹੈ। ਅਗਰ ਪੁੱਛਿਆ ਜਾਵੇ ਪੰਜਾਬੀ ਵਿੱਚ ਸਵਰ ਕਿੰਨੇ ਹੈ, ਸਵਰ ਕਿੰਨੇ ਹੈ? ਸਵਰ ਦਸ ਹੈ। ਮਤਲਬ ਕਿ ਸਵਰ ਧੁਨੀਆਂ ਜਿਹੜੀਆਂ ਹੁੰਦੀਆਂ ਨਾ, ਦਸ ਹੈ, ਆਵਾਜ਼ਾਂ ਦੇਣ ਵਾਲੀਆਂ। ਐ ਆ, ਐੜਾ, ਆ, ਈ, ਈ, ਊ, ਊ, ਏ, ਐ, ਇਹ ਦਸ ਹੈ। ਟੋਟਲ ਕਿੰਨੀ ਹੈ? ਦਸ ਹੈ। ਅਗਰ ਪੁੱਛਿਆ ਜਾਵੇ ਸਵਰ ਵਾਹਕ ਜਾਂ ਸਵਰ, ਅਗਰ ਕੀ ਪੁੱਛਿਆ ਜਾਵੇ ਕਿ ਪੰਜਾਬੀ ਵਿੱਚ ਸਵਰ ਵਾਹਕ ਕਿੰਨੇ ਹੈ, ਕਿ ਸਵਰ ਵਾਹਕ ਕਿੰਨੇ ਹੈ, ਫਿਰ ਉਹ ਤਿੰਨ ਹੈ। ਅਗਰ ਪੁੱਛਿਆ ਜਾਵੇ ਪੰਜਾਬੀ ਵਿੱਚ ਸਵਰ ਵਾਹਕ ਕਿੰਨੇ ਹੈ, ਤੁਸੀਂ ਯਾਦ ਰੱਖਣਾ ਸਵਰ ਵਾਹਕ ਕਿੰਨੇ ਹੈ? ਤਿੰਨ। ਇਹ ਇਸ ਤਰ੍ਹਾਂ ਵੀ ਬਣ ਸਕਦਾ ਹੈ, ਇਹ ਵਾਲਾ ਐਮਸੀਕਿਊ ਇਸ ਤਰ੍ਹਾਂ ਵੀ ਬਣ ਸਕਦਾ ਹੈ ਕਿ ਸਵਰ ਅੱਖਰ, ਅਗਰ ਕੀ ਪੁੱਛਿਆ ਜਾਵੇ ਕਿ ਪੰਜਾਬੀ 'ਚ ਸਵਰ ਅੱਖਰ ਕਿੰਨੇ ਹੈ, ਤੁਸੀਂ ਯਾਦ ਰੱਖਣਾ ਪੰਜਾਬੀ ਵਿੱਚ ਸਵਰ ਅੱਖਰ ਤਿੰਨ ਹੈ। ਅਗਰ ਪੁੱਛਿਆ ਜਾਵੇ ਸਵਰ ਧੁਨੀਆਂ, ਅਗਰ ਪੁੱਛਿਆ ਜਾਵੇ ਸਵਰ ਧੁਨੀਆਂ, ਧੁਨੀਆਂ ਮਤਲਬ ਹੁੰਦੀਆਂ ਮਾਤਰਾਵਾਂ, ਸਵਰ ਧੁਨੀਆਂ ਕਿੰਨੀਆਂ? ਆਵਾਜ਼ਾਂ, ਆਵਾਜ਼ਾਂ ਕਿਹਦੀਆਂ ਨਿਕਲਦੀਆਂ? ਮਾਤਰਾਵਾਂ ਦੀਆਂ, ਤੇ ਉਹ ਕਿੰਨੀ ਹੋਣਗੀਆਂ? ਦਸ ਹੋਣਗੀਆਂ। ਬੱਚੇ ਬਹੁਤ ਹੀ ਕਨਫਿਊਜ਼ ਹੁੰਦੇ ਇਸ ਇਹ ਵਾਲੇ ਐਮਸੀਕਿਊ ਸੇ, ਯਾਦ ਰੱਖਣਾ। ਅਗਰ ਧੁਨੀਆਂ ਦੀ ਗੱਲ ਕੀਤੀ ਜਾਵੇ ਉਹ ਦਸ ਹੈ, ਜਾਂ ਇਕੱਲੇ ਸਵਰ ਦੀ ਗੱਲ ਕੀਤੀ ਜਾਵੇ ਦਸ ਹੈ, ਸਵਰ ਵਾਹਕ ਜਾਂ ਸਵਰ ਅੱਖਰ ਦੀ ਗੱਲ ਕੀਤੀ ਜਾਵੇ ਉਹ ਕਿੰਨੇ ਆ? ਤਿੰਨ ਹੈ। ਤਿੰਨ ਕਿਹੜੇ ਬੱਚੇ? ਊੜਾ, ਐੜਾ, ਈੜੀ। ਇਹ ਦੋਨਾਂ ਤਰ੍ਹਾਂ ਨਾਲ ਇਹ ਵਾਲਾ ਐਮਸੀਕਿਊ ਬਣ ਸਕਦਾ ਹੈ ਕਿ ਪੰਜਾਬੀ ਵਿੱਚ, ਤੁਸੀਂ ਲਿਖ ਦਿੰਦੇ ਇੱਕ ਵਾਰੀ ਇਹਨੂੰ ਵੀ, ਪੰਜਾਬੀ ਵਿੱਚ ਸਵਰ ਧੁਨੀਆਂ ਕਿੰਨੀਆਂ, ਠੀਕ ਹੈ, ਧੁਨੀਆਂ ਇਹ ਕਿੱਦਾਂ ਬਣੇਗਾ ਕਿ ਪੰਜਾਬੀ ਵਿੱਚ ਸਵਰ ਅੱਖਰ ਕਿੰਨੇ? ਇਹ ਵਾਲਾ ਐਮਸੀਕਿਊ ਕਿੱਦਾਂ ਬਣ ਸਕਦਾ? ਪੰਜਾਬੀ ਵਿੱਚ ਸਵਰ ਅੱਖਰ ਕਿੰਨੇ? ਪਰ ਕੀ ਆਨਸਰ ਹੋਣਾ ਚਾਹੀਦਾ? ਤਿੰਨ। ਕਿਹੜੇ? ਊੜਾ, ਐੜਾ, ਈੜੀ। ਉਸ ਤੋਂ ਬਾਅਦ ਅਗਲੇ ਐਮਸੀਕਿਊ ਦਾ ਮੂਵ ਕਰਨੇ ਆ। ਦੁੱਤ ਅੱਖਰ। ਦੁੱਤ ਅਕਸ਼ਰ ਹੁੰਦੇ ਆ ਜਿਹੜੇ ਦੋ ਹੁੰਦੇ ਆ, ਦੁੱਤ ਅਕਸ਼ਰ ਹੁੰਦੇ ਆ ਦੋ ਹੁੰਦੇ ਆ, ਅਰਧ ਸਵਰ ਵੀ ਕਿਹਾ ਜਾਂਦਾ ਹੈ। ਆਹਾ, ਰਾੜਾ, ਵਾਵਾ, ਇਹ ਕਿੰਨੇ? ਤਿੰਨ ਪਾਏ ਜਾਂਦੇ ਆ, ਠੀਕ ਹੈ। ਇਹ ਕਿੰਨੇ ਟੋਟਲ ਹੈ? ਤਿੰਨ ਹੁੰਦੇ ਆ। ਇਹ ਯਾਦ ਰੱਖਿਓ ਔਰ ਯਾਦ ਰੱਖਣਾ ਦੁੱਤ ਅਕਸ਼ਰ ਪੈਰਾਂ ਵਿੱਚ ਲਿਖੇ ਜਾਂਦੇ ਆ। ਅਗਰ ਤੁਸੀਂ ਇਹਦੇ ਬਾਰੇ ਡਿਟੇਲ ਵਿੱਚ ਪੜ੍ਹਨਾ ਹੈ, ਸਾਡੀ ਪੁਰਾਣੀ ਵੀਡੀਓ ਦੇਖਿਓ, ਉਹਦੇ ਵਿੱਚ ਦੁੱਤ ਅੱਖਰ ਬਾਰੇ ਪ੍ਰੋਪਰ ਹੀ ਡਿਟੇਲ ਵੀ ਦੱਸਿਆ ਗਿਆ ਹੈ ਕਿ ਦੁੱਤ ਅੱਖਰ ਕਿੱਦਾਂ ਯੂਜ਼ ਹੁੰਦੀ ਹੈ, ਕਿਹਦੇ ਪੈਰਾਂ ਥੱਲੇ ਕੀ ਲੱਗਦਾ ਹੈ, ਠੀਕ ਹੈ ਬੱਚੇ। ਜਿੱਦਾਂ ਮੈਂ ਵਰਡ ਲਿਖਾਂ ਪ੍ਰੈਸ, ਹੁਣ ਦੇਖੋ ਇਹ ਦੁੱਤ ਅੱਖਰ ਕਿਹੜਾ ਲੱਗਿਆ? ਰਾੜਾ ਲੱਗ ਗਿਆ। ਇਸ ਤਰ੍ਹਾਂ ਇਹ ਕੀ ਹੈ? ਦੁੱਤ ਅੱਖਰ ਹੈ। ਉਸ ਤੋਂ ਬਾਅਦ ਬਿੰਦੀ ਦੀ ਵਰਤੋਂ ਕਿਹੜੀ ਲੱਗਾਂ ਨਾਲ ਹੁੰਦੀ ਹੈ? ਛੇ ਲੱਗਾਂ ਨਾਲ, ਕੰਨਾ, ਬਿਹਾਰੀ, ਲਾਂ, ਦੁਲਾਂ, ਹੋੜਾ, ਕਨੋੜਾ। ਇਹ ਕਿਹੜੀਆਂ ਛੇ ਲੱਗਾਂ ਨਾਲ ਬਿੰਦੀ ਦੀ ਵਰਤੋਂ ਹੁੰਦੀ ਹੈ। ਪੰਜਾਬੀ ਵਿੱਚ ਲਗਾਖਰ ਕਿੰਨੇ ਹਨ? ਪੰਜਾਬੀ ਵਿੱਚ ਦੁੱਤ ਅੱਖਰ ਵੀ ਤਿੰਨ ਹੈ ਤੇ ਲਗਾਖਰ ਵੀ ਤਿੰਨ ਹੈ। ਕਿਹੜੇ? ਬਿੰਦੀ, ਟਿੱਪੀ, ਅੱਧਕ। ਕਿਹੜੇ ਕਿਹੜੇ ਬੱਚੇ? ਬਿੰਦੀ, ਟਿੱਪੀ, ਅੱਧਕ, ਇਹ ਤਿੰਨ ਕੀ ਹੈ? ਲਗਾਖਰ ਪਾਏ ਜਾਂਦੇ ਹਨ। ਊੜੇ ਨਾਲ ਕਿਹੜੀਆਂ ਲੱਗਾਂ ਲੱਗਦੀਆਂ ਹਨ? ਊੜੇ ਨਾਲ ਤਿੰਨ ਲੱਗਾਂ ਲੱਗਦੀਆਂ, ਔਂਕੜ, ਦੁਲੈਂਕੜ, ਹੋੜਾ। ਬੱਚੇ ਪਿਛਲੇ ਵਾਰੀ, ਪਿਛਲੇ ਜੋ ਇੱਕ ਐਮਸੀਕਿਊ ਦੀ ਸੀਰੀਜ਼ ਸੀਗੀ, ਉਹਦੇ ਵਿੱਚ ਮੇਰੇ ਕੋਲ ਗਲਤੀ ਹੋ ਗਈ ਸੀਗੀ ਐਮਸੀਕਿਊ 'ਚ, ਤੁਹਾਨੂੰ ਮੈਂ ਡਿਟੇਲ ਵਿੱਚ ਹੁਣ ਦੱਸ ਦਿੰਦੀ ਹਾਂ। ਅਗਰ ਪੁੱਛਿਆ ਜਾਵੇ ਊੜੇ ਨਾਲ ਕਿੰਨੀਆਂ ਲੱਗਦੀਆਂ, ਯਾਦ ਰੱਖਣਾ ਊੜੇ ਨਾਲ ਲੱਗਦੀਆਂ ਤਿੰਨ। ਅਗਰ ਪੁੱਛਿਆ ਜਾਵੇ ਊੜੇ ਨਾਲ ਕਿੰਨੀਆਂ ਲੱਗਦੀਆਂ, ਊੜੇ ਨਾਲ ਲੱਗਦੀਆਂ ਤਿੰਨ। ਕਿਹੜੀਆਂ ਕਿਹੜੀਆਂ? ਔਂਕੜ, ਦੁਲੈਂਕੜ, ਹੋੜਾ। ਅਗਰ ਪੁੱਛਿਆ ਜਾਵੇ ਊੜੇ ਨਾਲ ਕਿੰਨੀਆਂ ਲੱਗਾਂ ਲੱਗਦੀਆਂ, ਤਿੰਨ ਲੱਗਦੀਆਂ। ਕਿਹੜੀਆਂ ਕਿਹੜੀਆਂ? ਔਂਕੜ ਮਤਲਬ ਇੱਕ ਮਾਤਰਾ, ਦੁਲੈਂਕੜ ਮਤਲਬ ਦੋ ਮਾਤਰਾ, ਤੇ ਹੋੜਾ ਮਤਲਬ ਏਦਾਂ। ਠੀਕ ਹੈ ਬੱਚੇ, ਆਪਣਾ ਐਮਸੀਕਿਊਜ਼ ਮੈਂ ਉੱਥੇ ਐਮਸੀਕਿਊਜ਼ ਪਿਨ ਕਰਤਾ ਸੀਗਾ ਕਮੈਂਟ 'ਚ, ਤੁਸੀਂ ਹੁਣ ਡਿਟੇਲ ਵਿੱਚ ਦੇਖ ਲਓ। ਅਗਰ ਪੁੱਛਿਆ ਜਾਵੇ ਐੜੇ ਨਾਲ, ਐੜੇ ਨਾਲ ਲੱਗਦੀਆਂ ਚਾਰ। ਐੜੇ ਨਾਲ ਕਿੰਨੀ ਲੱਗਦੀ? ਚਾਰ। ਪਹਿਲੀ ਕਿਹੜੀ ਹੈ? ਮੁਕਤਾ, ਕੰਨਾ। ਦੇਖੋ ਬੱਚੇ, ਮੁਕਤਾ, ਕੰਨਾ, ਦੁਲਾਵਾ ਤੇ ਕਨੋੜਾ। ਜਿਵੇਂ ਦੇਖੋ, ਮੁਕਤੇ ਦੀ ਗੱਲ ਕੀਤੀ ਜਾਵੇ, ਐੜਾ ਪਹਿਲਾਂ ਕੱਲਾ ਆਏਗਾ, ਐੜਾ ਫਿਰ ਕੰਨੇ ਨਾਲ ਆਏਗਾ, ਐੜਾ ਫਿਰ ਦੋ ਦੁਲਾਵਾਂ ਨਾਲ ਆਏਗਾ, ਐੜਾ ਫਿਰ ਕਨੋੜੇ ਨਾਲ ਆਏਗਾ। ਉਸ ਤੋਂ ਬਾਅਦ ਪੁੱਛਿਆ ਜਾਵੇ ਈੜੀ ਨਾਲ, ਈੜੀ ਨਾਲ ਕਿੰਨੀ ਲੱਗਦੀ ਹੈ? ਤਿੰਨ। ਕਿਹੜੀ ਕਿਹੜੀ? ਸਿਹਾਰੀ, ਬਿਹਾਰੀ ਤੇ ਲਾਂ। ਸਿਹਾਰੀ, ਬਿਹਾਰੀ, ਲਾਂ। ਠੀਕ ਹੈ, ਜਿੱਦਾਂ ਛੋਟੀ ਈ, ਬੜੀ ਈ ਤੇ ਇਹ ਯਾਦ ਰੱਖਣਾ ਚਾਰਟ। ਊੜੇ ਅਤੇ ਈੜੀ ਨਾਲ ਇਹ ਵਾਲੀ ਤਿੰਨ ਲੱਗਾਂ ਲੱਗਦੀਆਂ। ਠੀਕ ਹੈ, ਊੜੇ ਨਾਲ ਲੱਗਦੀਆਂ ਛੋਟਾ ਊ, ਬੜਾ ਊ ਤੇ ਹੋੜੇ ਵਾਲੀ। ਇਹ ਚਾਰ ਲੱਗਦੀਆਂ ਐੜੇ ਨਾਲ, ਇਹ ਤਿੰਨ ਲੱਗਦੀਆਂ ਈੜੀ ਨਾਲ। ਠੀਕ ਹੈ ਬੱਚੇ, ਅੱਗੇ ਮੂਵ ਕਰੀਏ। ਅਗਲਾ, ਐੜੇ ਨਾਲ ਕਿਹੜੀਆਂ ਲੱਗਾਂ ਲੱਗਦੀਆਂ ਹਨ? ਤੁਹਾਨੂੰ ਪਤਾ ਐੜੇ ਨਾਲ ਚਾਰ ਲੱਗਦੀਆਂ। ਕਿਹੜੀਆਂ? ਮੁਕਤਾ, ਕੰਨਾ, ਦੁਲਾਵਾ, ਕਨੋੜਾ। ਠੀਕ ਹੈ ਬੱਚੇ, ਅਗਰ ਦੇਖੋ ਬੱਚੇ ਨੂੰ ਯਾਦ ਕਰਨ ਦਾ ਤਰੀਕਾ ਕਿੱਦਾਂ ਹੈ? ਊੜਾ, ਐੜਾ, ਈੜੀ, ਇਹਨੂੰ ਯਾਦ ਕਰ ਲਓ ਤਿੰਨ ਸੌ ਤਰਤਾਲੀ। ਠੀਕ ਹੈ, ਯਾਦ ਕਿੱਦਾਂ ਕਰਨਾ? ਤਿੰਨ ਸੌ ਤਰਤਾਲੀ। ਤੇ ਮਤਲਬ ਕਿ ਊੜੇ ਨਾਲ ਕਿੰਨੀ ਲੱਗੀਆਂ? ਤਿੰਨ, ਐੜੇ ਨਾਲ ਚਾਰ, ਈੜੀ ਨਾਲ ਤਿੰਨ। ਇਹਨੂੰ ਯਾਦ ਕਰਨ ਦਾ ਤਰੀਕਾ ਕੀ ਹੈ? ਤਿੰਨ। ਅਗਰ ਇਹ ਵਾਲਾ ਐਮਸੀਕਿਊਜ਼ ਪੈਂਤੀ ਦਾ ਜਵਾਬ ਤੁਸੀਂ ਕਮੈਂਟ ਬਾਕਸ 'ਚ ਕਰਨਾ ਹੈ। ਅਗਰ ਤੁਹਾਡੇ ਕੋਲ ਪੁੱਛਿਆ ਜਾਵੇ ਈੜੀ ਨਾਲ ਕਿੰਨੀ ਲੱਗਾਂ ਲੱਗਦੀਆਂ ਹਨ, ਇਹਦਾ ਜਵਾਬ ਸਾਰੇ ਬੱਚੇ ਕਮੈਂਟ ਬਾਕਸ 'ਚ ਕਰਨਗੇ। ਠੀਕ ਹੈ ਬੱਚੇ, ਅੱਜ ਦੀ ਵੀਡੀਓ ਲਈ ਇੰਨਾ ਹੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਕਰੋ। Thank you.